ਇਕ ਨਾ ਬੱਚਾ ਸਕੂਲ ਚ ਪੜਦਾ ਸੀ ਤੇ ਉਹਦੇ ਟੀਚਰ ਉਹਨੂੰ ਪੁੱਛਿਆ ਕਰਨ ਵੀ ਤੂੰ ਵੀ ਐਂ ਦੱਸ ਵੀ ਦੁਨੀਆ ਵਿੱਚ ਸਭ ਤੋਂ ਵੱਡਾ ਬੰਦਾ ਕੌਣ ਹੈ ਬੱਚਾ ਸਕੂਲ ਚ ਪੜਦਾ ਸੀ ਉਹਦੇ ਅਧਿਆਪਕ ਨੂੰ ਪੁੱਛਿਆ ਕਰਨ ਵੀ ਐਂ ਦੱਸ ਸਾਨੂੰ ਦੁਨੀਆ ਦਾ ਸਭ ਤੋਂ ਵੱਡਾ ਬੰਦਾ ਕੌਣ ਹੈ ਉਹ ਬੜੇ ਮਾਨ ਨਾਲ ਆਖਿਆ ਕਰੇ ਕਹਿੰਦਾ ਮਾਸਟਰ ਜੀ ਬੜੇ ਵੱਡੇ ਤੋਂ ਵੱਡੇ ਬੰਦੇ ਦੁਨੀਆ ਚ ਪਏ ਹੋਣਗੇ ਪਰ ਮੈਨੂੰ ਤਾਂ ਸਭ ਤੋਂ ਵੱਡਾ ਬੰਦਾ ਦੁਨੀਆ ਚ ਮੇਰਾ ਬਾਪੂ ਹੀ ਲੱਗਦਾ ਹੈ ਬੜੇ ਮਾਨ ਨਾਲ ਆਖਿਆ ਕਰੇ ਸਮਾਂ ਆਇਆ ਉਹ ਬੱਚਾ ਪੜ੍ਹ ਲਿਖ ਕੇ ਤਰੱਕੀ ਕਰ ਗਿਆ ਸਰਕਾਰੀ ਅਫਸਰ ਬਣ ਗਿਆ ਸਰਕਾਰੀ ਬੰਗਲਾ ਮਿਲਿਆ ਗੱਡੀ ਮਿਲੀ ਉਹਨੂੰ ਗਨਮੈਨ ਸਰਕਾਰੀ ਮਿਲੇ ਤਰੱਕੀ ਬਹੁਤ ਕਰ ਗਿਆ ਤੇ ਬਾਪੂ ਬਜ਼ੁਰਗ ਹੋ ਗਿਆ ਇੱਕ ਦਿਨ ਉਹਨੇ ਆਖਿਆ ਵੀ ਮੈਂ ਆਪਦੇ ਪੁੱਤਰ ਨੂੰ ਹੁਣ ਮਿਲ ਕੇ ਆਵਾਂ ਛੋਟਾ ਜਾਂ ਹੁੰਦਾ ਹੈ ਕਹਿੰਦਾ ਹੁੰਦਾ ਸੀ ਵੀ ਸਭ ਤੋਂ ਵੱਡਾ ਬੰਦਾ ਮੇਰਾ ਬਾਪੂ ਹੀ ਹੈ ਹੁਣ ਉਹ ਐਡਾ ਵੱਡਾ ਅਫਸਰ ਬਣ ਗਿਆ ਮੈਂ ਹੁਣ ਦੇਖਦਾ ਕੀ ਬੋਲਦਾ ਹੈ ਉਹਦੇ ਦਫ਼ਤਰ ਵਿੱਚ ਚੱਲਿਆ ਗਿਆ ਜਾ ਕੇ ਜਿੱਥੇ ਉਹ ਬੈਠਾ ਸੀ ਮਗਰਲੇ ਪਾਸੇ ਉਹਦੀ ਕੁਰਸੀ ਦੇ ਖੜ ਗਿਆ ਤੇ ਸਿਰ ਤੇ ਹੱਥ ਰੱਖ ਲਿਆ ਕਹਿੰਦਾ ਪੁੱਤ ਤੂੰ ਛੋਟਾ ਜਿਹਾ ਹੁੰਦਾ ਇੱਕ ਗੱਲ ਕਹਿੰਦਾ ਹੁੰਦਾ ਸੀ ਵੀ ਸਭ ਤੋਂ ਵੱਡਾ ਬੰਦਾ ਦੁਨੀਆ ਦਾ ਮੇਰਾ ਬਾਪੂ ਹੀ ਐ ਹੁਣ ਦੱਸ ਗਾਂ ਭਲਾ ਵੀ ਦੁਨੀਆ ਦਾ ਸਭ ਤੋਂ ਵੱਡਾ ਬੰਦਾ ਕੌਣ ਐ ਤੇ ਉਹ ਬੈਠਾ ਬੈਠਾ ਕਾਲਰ ਜੇ ਠੀਕ ਕਰਕੇ ਟਾਈ ਜੀ ਠੀਕ ਕਰਕੇ ਬੋਲਦਾ ਕਹਿੰਦਾ ਬਾਪੂ ਹੁਣ ਤਾਂ ਦੁਨੀਆ ਦਾ ਸਭ ਤੋਂ ਵੱਡਾ ਬੰਦਾ ਮੈਂ ਆ ਕਹਿੰਦਾ ਬਾਪੂ ਨੂੰ ਗੁੱਸਾ ਆਇਆ ਵੀ ਛੋਟਾ ਹੁੰਦਾ ਐਂ ਕਹਿੰਦਾ ਹੁੰਦਾ ਸੀ ਵੀ ਵੱਡਾ ਬੰਦਾ ਮੇਰਾ ਬਾਪੂ ਹੀ ਅੱਜ ਪੜ੍ਹ ਲਿਖ ਗਿਆ ਅੱਜ ਆਪ ਹੀ ਵੱਡਾ ਬਣ ਕੇ ਬੈਠ ਗਿਆ ਬਾਪੂ ਚੱਕਵੇਂ ਕਦਮੀਆਂ ਉਹਦੇ ਦਫ਼ਤਰ ਚੋਂ ਜਦੋਂ ਬਾਹਰ ਜਾਣ ਲੱਗਿਆ ਨਾ ਕੁਰਸੀ ਦੇ ਬੈਠੇ ਬੈਠੇ ਨੇ ਫੇਰ ਬਾਜ਼ਮਾਰੀ ਕਹਿੰਦਾ ਬਾਪੂ ਜੀ ਇੱਕ ਵਾਰੀ ਜਿੱਥੇ ਹੁਣ ਤੁਸੀਂ ਖੜ੍ਹੇ ਹੋ ਇੱਥੋਂ ਹੀ ਖੜ੍ਹ ਕੇ ਦੁਬਾਰਾ ਉਹ ਵਚਨ ਪੁੱਛੋ ਜਿਹੜਾ ਪੁੱਛਿਆ ਸੀ ਵੀ ਦੁਨੀਆ ਦਾ ਸਭ ਤੋਂ ਵੱਡਾ ਬੰਦਾ ਕੌਣ ਹੈ ਬਾਪੂ ਐ ਐ ਕਹ ਲੋ ਵੀ ਦਰਵਾਜ਼ੇ ਜੇਤੀ ਸੀ ਦਫਤਰ ਦੇ ਉੱਥੇ ਗੜੇ ਨੇ ਫੇਰ ਪੁੱਛਿਆ ਕਹਿੰਦਾ ਚੱਲ ਹੁਣ ਦੱਸ ਦੇ ਪੁੱਤਰਾ ਵੀ ਦੁਨੀਆ ਦਾ ਸਭ ਤੋਂ ਵੱਡਾ ਬੰਦਾ ਕੌਣ ਹੈ ਫੇਰ ਉਹੀ ਗੱਲ ਆਖੀ ਜਿਹੜੀ ਬਚਪਨ ਵਿੱਚ ਕਹਿੰਦਾ ਹੁੰਦਾ ਸੀ ਕਹਿੰਦਾ ਬਾਪੂ ਜੀ ਦੁਨੀਆ ਦਾ ਸਭ ਤੋਂ ਵੱਡਾ ਬੰਦਾ ਤਾਂ ਮੇਰਾ ਬਾਪੂ ਹੀ ਹੈ ਹੋਰ ਨਹੀਂ ਕੋਈ ਹੋ ਸਕਦਾ ਕਹਿੰਦਾ ਹੁਣ 2 ਮਿੰਟ ਪਹਿਲਾਂ ਤਾਂ ਆਪ ਵੱਡਾ ਬੰਦਾ ਬਣਿਆ ਬੈਠਾ ਸੀ ਦੁਨੀਆ ਦਾ ਕਹਿੰਦਾ ਬਾਪੂ ਜੀ ਬਸ ਸਮਝਣ ਚ ਹੀ ਫਰਕ ਰਹਿ ਗਿਆ ਥੋੜਾ ਜਿਹਾ ਬਸ ਕਹਿੰਦਾ ਜਦੋਂ ਤੁਸੀਂ ਮੇਰੀ ਕੁਰਸੀ ਦੇ ਕੋਲੇ ਖੜੇ ਸੀ ਤੇ ਪਿੱਛੇ ਮੇਰੇ ਸਿਰ ਤੇ ਹੱਥ ਰੱਖ ਰੱਖਿਆ ਸੀ ਤੇ ਜਦੋਂ ਉਦੋਂ ਮੈਂ ਆਖਿਆ ਸੀ ਨਾ ਵੀ ਦੁਨੀਆ ਦਾ ਸਭ ਤੋਂ ਵੱਡਾ ਬੰਦਾ ਮਈਆ ਉਦੋਂ ਸੋਡਾ ਹੱਥ ਮੇਰੇ ਸਿਰ ਤੇ ਸੀ ਜਿਹਦੇ ਸਿਰ ਤੇ ਬਾਪੂ ਦਾ ਹੱਥ ਹੁੰਦਾ ਉਹ ਦੁਨੀਆ ਦਾ ਵੱਡਾ ਬੰਦਾ ਹੀ ਹੁੰਦਾ ਹੈ ਬਾਕੀ ਤਾਂ ਚਾਰ ਟਕਿਆਂ ਦੀ ਖੇਡ ਹੈ ਭਾਈ ਕਿਸੇ ਕੋਲੇ ਚਾਰ ਵੱਧ ਹੋਣਗੇ ਕਿਸੇ ਕੋਲੇ ਘੱਟ ਹੋਣਗੇ ਸੱਚ ਜਾਣੋ ਜਿਹਦੇ ਸਿਰ ਤੇ ਬਾਪੂ ਦਾ ਛਾਇਆ ਹੁੰਦਾ ਨਾ ਉਹ ਵੱਡਾ ਬੰਦਾ ਹੀ ਹੁੰਦਾ ਹੈ ਸੱਚ ਜਾਣੋ ਬਾਪੂ ਤੋਂ ਬਿਨਾ ਵੀ ਮੇਲੇ ਦੇਖਣ ਦਾ ਦੁਨੀਆ 'ਚ ਨਜ਼ਾਰਾ ਨਹੀਂ ਹੁੰਦਾ ਪਿਤਾ ਨਾਲ ਹੋਵੇ ਐ ਲੱਗਦਾ ਜਿਵੇਂ ਸਾਰੀਆਂ ਖੇਡਾਂ ਮੇਰੀਆਂ ਹੀ ਪਈਆਂ ਨੇ ਕਹਿੰਦਾ ਦਾਤ ਪੁੱਤਾਂ ਦੀ ਮੰਗਦਾ ਰੱਬ ਕੋਲੋਂ ਤੇ ਗੁਰੂ ਘਰਾਂ ਵਿੱਚ ਸੀਸ ਝੁਕਾਏ ਬਾਪੂ ਬਾਪੂ ਹੁੰਦਿਆਂ ਫਿਕਰ ਨਾ ਪੁੱਤਰਾਂ ਨੂੰ ਕੰਮ ਧੰਦੇ ਵੀ ਆਪ ਮੁਕਾਏ ਬਾਪੂ ਚਾ ਲਾੜਨਾ ਦੂਰੇ ਰਹਿਣ ਦੇਵੇ ਮੋਢੀ ਚੱਕ ਕੇ ਮੇਲੇ ਦਿਖਾਏ ਬਾਪੂ ਉਚਾਰੇ ਕੁੰਡ ਭੁਲਰਾ ਫਿਰ ਦਿਸਣ ਸੁਣਨੇ ਜਦ ਛੱਡ ਸੰਸਾਰ ਨੂੰ ਜਾਏ ਬਾਪੂ ਕਹਿੰਦਾ ਬਾਲ ਧੁੱਪ ਚ ਕਦੇ ਨਹੀਂ ਚਿੱਟੇ ਹੁੰਦੇ ਨਾ ਬਣਦੇ ਬਨੋਟੀ ਟੰਗਦੇ ਪੈਂਦੇ ਦੁੱਖ ਸੁੱਖ ਖੁਸ਼ੀ ਗਮੀ ਦੇਖਣੇ ਜਿੰਦ ਰੂਪੀ ਗੱਡੀ ਲੰਘਦੇ ਇਥੇ ਚੰਗਾ ਤੇ ਮੰਦਾ ਕੀ ਹੈ ਦੁਨੀਆ ਚ ਕੱਲੀ ਕੱਲੀ ਗੱਲ ਦੱਸਦੀ ਉਹ ਬਾਪੂ ਦੀ ਅਸ਼ੀਰਵਾਦ ਮਿੱਤਰੋ ਸਮੱਸਿਆ ਦਾ ਹੱਲ ਦੱਸਦੀ ਬਾਪੂ ਸਿਰ ਤੇ ਹੱਥ ਰੱਖ ਦੇ ਅਦਾ ਇੱਕ ਮਸਲਾ ਤਾਂ ਵੈਸੀ ਹੱਲ ਹੋ ਜਾਂਦਾ